ਇਹ ਵੀਡੀਓ ਹਰ ਇੱਕ ਉਸ ਭੈਣ ਭਰਾ ਲਈ ਬਹੁਤ ਜ਼ਰੂਰੀ ਹੈ ਜਿਨ੍ਹਾਂ ਦਾ ਕੋਈ ਪਰਿਵਾਰਕ ਮੈਂਬਰ ਘਰ ਤੋਂ ਬਾਹਰ ਕੰਮ ਕਰਦਾ। ਇੱਕ ਨਵੀਂ ਖੋਜ ਆਈ ਹੈ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨਾਲ ਚੋਰਾਂ ਨੇ, ਠੱਗਾਂ ਨੇ ਇੱਕ ਨਵੀਂ ਠੱਗੀ ਮਾਰਨੀ ਸ਼ੁਰੂ ਕਰ ਦਿੱਤੀ। ਉਹ ਕਿੰਜ? ਇੱਕ ਫੋਨ ਕਾਲ ਤੁਹਾਨੂੰ ਆਵੇਗੀ ਤੁਹਾਡੇ ਪਰਿਵਾਰਕ ਮੈਂਬਰ ਦੀ, ਤੇ ਬਿਲਕੁਲ ਤੁਸੀਂ ਐਵੇਂ ਮਹਿਸੂਸ ਕਰੋਗੇ ਤੁਹਾਡੇ ਪਰਿਵਾਰਕ ਮੈਂਬਰ ਗੱਲ ਕਰ ਰਿਹਾ। ਉਹ ਤੁਹਾਡੇ ਕੋਲ ਪੈਸਿਆਂ ਦੀ ਮੰਗ ਕਰੇਗਾ ਕਿ ਮੇਰਾ ਐਕਸੀਡੈਂਟ ਹੋ ਗਿਆ, ਮੈਂ ਥਾਣੇ ਫੜਿਆ ਗਿਆ ਜਾਂ ਮੇਰੀ ਗੱਡੀ, ਮੋਟਰਸਾਈਕਲ ਵੱਜ ਗਿਆ, ਮੈਂ ਕਿਸੇ ਨੂੰ ਪੈਸੇ ਪੇ ਕਰਨੇ ਆ ਤੇ ਤੁਸੀਂ ਇਸ ਨੰਬਰ 'ਚ ਪਾ ਦਿਓ, ਮੇਰਾ ਮੋਬਾਈਲ ਵੀ ਸਵਿਚ ਆਫ ਹੋ ਗਿਆ, ਯਾਨੀ ਕਿ ਮੇਰਾ ਮੋਬਾਈਲ ਵੀ ਟੁੱਟ ਗਿਆ। ਤੇ ਜਦੋਂ ਤੁਹਾਡੇ ਨਾਲ ਗੱਲ ਕਰੇਗਾ ਤੇ ਤੁਹਾਨੂੰ 100% ਆਪਣੇ ਪਰਿਵਾਰਕ ਮੈਂਬਰ ਦੀ ਹੀ ਆਵਾਜ਼ ਲੱਗੇਗੀ ਕਿ ਸਾਡਾ ਪਰਿਵਾਰਕ ਮੈਂਬਰ ਹੀ ਸਾਡੇ ਨਾਲ ਗੱਲ ਕਰ ਰਿਹਾ, ਜਦੋਂ ਕਿ ਗੱਲ ਕੁਛ ਹੋਰ ਆ। ਕਿਉਂਕਿ ਪਿਛਲੇ ਕੁਝ ਕੁ ਦਿਨਾਂ ਤੋਂ ਠੱਗਾਂ ਨੇ ਇੱਕ ਨਵਾਂ ਐਪ ਜਿਹੜਾ ਵਾ ਉਹ ਲਾਂਚ ਕੀਤਾ ਆ, ਜਾਂ ਕਹਿ ਲਓ ਕਿ ਐਪ ਇੱਕ ਨਵਾਂ ਬਣ ਚੁੱਕਾ ਆ ਜਾਂ ਬਣਵਾ ਲਿਆ ਗਿਆ ਜਾਂ ਜੋ ਵੀ ਸਮਝ ਸਕਦੇ ਹੋ ਤੁਸੀਂ। ਉਸ ਐਪ ਦੇ ਰਾਹੀਂ ਤੁਹਾਡੇ ਮੋਬਾਈਲ ਤੋਂ ਜਿਸ ਬੰਦੇ ਦੇ ਪਰਿਵਾਰ ਨਾਲ ਵੀ ਠੱਗੀ ਮਾਰਨੀ ਇਹਨਾਂ ਠੱਗਾਂ ਨੇ, ਉਹਦੀ ਪਹਿਲਾਂ ਫੇਸਬੁੱਕ ਤੋਂ ਜਾਂ ਉਹਦੀ ਕੋਈ ਵੀਡੀਓ ਨੂੰ ਉਹ ਕਾਪੀ ਕਰਦੇ ਨੇ 3 ਤੋਂ ਲੈ ਕੇ 10 ਸੈਕਿੰਡ ਦੀ। 10 ਸੈਕਿੰਡ ਦੀ ਕਾਪੀ ਕਰਨ ਤੋਂ ਬਾਅਦ ਉਹ ਉਹਨਾਂ ਦੀ ਜਿਹੜੀ ਆਵਾਜ਼ ਹੁੰਦੀ ਹੈ ਉਸ ਪਰਿਵਾਰਕ ਮੈਂਬਰ ਨਾਲ ਸੇਮ ਟੂ ਸੇਮ ਰਲ ਜਾਂਦੀ ਹੈ। ਉਹ ਜਦੋਂ ਫੋਨ ਕਰਦਾ ਹੈ ਕਿਸੇ ਵੀ ਦੂਜੇ ਫੋਨ ਤੋਂ, ਤਾਂ ਇਵੇਂ ਲੱਗੇਗਾ ਜਿਵੇਂ ਸਾਡਾ ਪਰਿਵਾਰਕ ਮੈਂਬਰ ਹੀ ਫੋਨ ਕਰ ਰਿਹਾ ਹੈ, ਚਾਹੇ ਉਹ ਘਬਰਾਈ ਆਵਾਜ਼ 'ਚ ਕਰੇ ਚਾਹੇ ਕਿਸ ਕਰੇ, ਲੇਕਿਨ ਘਰ ਵਾਲੇ ਸਮਝਣਗੇ ਕਿ ਸਾਡਾ ਪਰਿਵਾਰਕ ਮੈਂਬਰ ਦਾ ਫੋਨ ਆ, ਕਿ ਵਾਕਿਆ ਹੀ ਇਹਦਾ ਕੋਈ ਐਕਸੀਡੈਂਟ ਹੋ ਗਿਆ, ਵਾਕਿਆ ਕਿਤੇ ਇਹਦਾ ਫੜਿਆ ਗਿਆ ਜਾਂ ਕੋਈ ਇਹਨੂੰ ਵੱਡੀ ਘਟਨਾ ਹੋ ਗਈ, ਦਬਾ ਦਬ ਉਹਦੇ ਅਕਾਊਂਟ 'ਚ ਨਾ ਪੈਸੇ ਪਾ ਦਿਓ। ਉਹਨਾਂ ਨੇ ਕੀ ਕਰਨਾ ਹੈ, ਉਹਦੀ ਕਾਪੀ ਕਰਕੇ ਆਵਾਜ਼ ਦੀ ਐਪ 'ਚ ਡਾਊਨਲੋਡ ਮਿਕਸ ਕਰਕੇ ਫਿਰ ਉਸ ਪਰਿਵਾਰ ਨੂੰ ਫੋਨ ਕਰਨਾ ਕਿ ਵੀ ਮੈਂ ਫਲਾਨੀ ਜਗ੍ਹਾ ਤੇ ਆ, ਮੇਰਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਨਾ ਇਸ ਨੰਬਰ 'ਚ ਪੈਸੇ ਪਾ ਦਿਓ। ਤੇ ਘਰ ਵਾਲਿਆਂ ਨੇ ਇੱਕਦਮ ਤਬਕ ਕੇ, ਡਰ ਕੇ ਕਿ ਹਾਂ ਵਾਕਿਆ ਸਾਡਾ ਹੀ ਪਰਿਵਾਰਕ ਮੈਂਬਰ ਆ, ਉਹਦੀ ਹੀ ਆਵਾਜ਼ ਆ, ਤੇ ਉਹ ਪੈਸੇ ਪਾ ਦਿੰਦੇ ਨੇ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਆ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਜ਼ਰੂਰ ਸੁਚੇਤ ਹੋਣ, ਜਿਨ੍ਹਾਂ ਨੂੰ ਪਤਾ ਉਹ ਠੀਕ ਆ। ਫਿਰ ਕਰਨਾ ਕੀ ਚਾਹੀਦਾ? ਜੇ ਕੋਈ ਆਪਾਂ ਨੂੰ ਆਪਣੇ ਘਰ ਵਿੱਚ ਹੀ ਫੋਨ ਕਰਦਾ ਹੈ ਆਪਣੇ ਪਰਿਵਾਰਕ ਮੈਂਬਰ ਦੀ ਆਵਾਜ਼ ਵਿੱਚ, ਤਾਂ ਫਿਰ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਫੋਨ 'ਚ ਜਿਹੜਾ ਪਰਿਵਾਰਕ ਮੈਂਬਰ ਦਾ ਨੰਬਰ ਸੇਵਡ ਵਾ, ਤੁਸੀਂ ਫੋਨ ਸੁਣਨ ਤੋਂ ਬਾਅਦ ਉਹ ਡਾਇਲ ਕਰੋ। ਜਦੋਂ ਤੁਸੀਂ ਡਾਇਲ ਕਰੋਗੇ ਤਾਂ ਫਿਰ ਉਹ ਫੋਨ ਤੁਹਾਡੇ ਹੀ ਪਰਿਵਾਰਕ ਮੈਂਬਰ ਨੂੰ ਜਾਵੇਗਾ ਤੇ ਤੁਸੀਂ ਉਹਦੇ ਨਾਲ ਡਾਇਰੈਕਟਲੀ ਗੱਲ ਕਰ ਸਕਦੇ ਕਿ ਤੈਨੂੰ ਪੈਸਿਆਂ ਦੀ ਕਿਵੇਂ ਲੋੜ ਪੈ ਗਈ, ਕਿਉਂ ਪਈ। ਤੇ ਉਹਨੇ ਅਗਾੜੀਓਂ ਤੁਹਾਨੂੰ ਇਹੋ ਕਹੇਗਾ, ਮੈਂ ਤੇ ਫੋਨ ਕੀਤਾ ਹੀ ਨਹੀਂ, ਕਿਉਂਕਿ ਉਹਨੇ ਕੀਤਾ ਵੀ ਨਹੀਂ ਹੋਣਾ। ਤਾਂ ਇਸ ਤਰ੍ਹਾਂ ਤੁਸੀਂ ਠੱਗੀ ਤੋਂ ਬਚ ਜਾਓਗੇ। ਜੇ ਘਬਰਾਹਟ 'ਚ, ਕਾਹਲੀ ਵਿੱਚ ਆ ਕੇ ਦਬਾ ਦਬ ਦੂਜੇ ਦੇ ਅਕਾਊਂਟ 'ਚ ਪੈਸੇ ਟਰਾਂਸਫਰ ਕਰ ਦਿੱਤੇ, ਜਿਹੜਾ ਵੀ ਉਹਨਾਂ ਨੇ ਕਿਹਾ ਗੂਗਲ ਪੇ ਕਰ ਦਿਓ ਜਾਂ ਕੋਈ ਅਕਾਊਂਟ ਨੰਬਰ ਦਿੱਤਾ, ਤਾਂ ਤੁਹਾਡੇ ਪੈਸੇ ਡੁੱਬ ਜਾਣਗੇ। ਤਾਂ ਨਾ ਜੇਕਰ ਕਿਸੇ ਵੇਲੇ ਪਰਿਵਾਰਕ ਮੈਂਬਰ ਦਾ ਫੋਨ ਬੰਦ ਹੋਵੇ, ਜੇ ਉਹ ਕੋਈ ਆਫਿਸ ਵਿੱਚ ਆ, ਆਫਿਸ ਵਾਲੇ ਦਾ ਨੰਬਰ ਲਾ ਲਓ, ਉਹਦੇ ਦੋਸਤ ਮਿੱਤਰ ਦਾ ਲਾ ਲਓ, ਜਾਂ ਜਿਹਦੇ ਨਾਲ ਕੋਈ ਗਿਆ ਉਹਦੇ ਨਾਲ ਲਾ ਲਓ। ਤੇ ਆਪਣੀ ਤਸੱਲੀ ਕਰਨ ਤੋਂ ਬਾਅਦ ਜਾਂ ਜਿਹੜੀ ਜਗ੍ਹਾ ਤੁਹਾਨੂੰ ਕਿਹਾ ਜਾਂਦਾ ਉੱਥੇ ਆਪਣਾ ਕੋਈ ਪਰਿਵਾਰਕ ਮੈਂਬਰ ਭੇਜ ਦਿਓ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਸੱਚ ਕੀ ਆ।
ਬਹੁਤ ਸਾਰੇ ਲੋਕਾਂ ਨਾਲ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਠੱਗੀਆਂ ਵਾਲੇ ਐਪ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਸੋਚਣ ਤਾਂ ਕਿ ਉਹਨਾਂ ਦੀ ਹੱਕ ਹਲਾਲ ਦੀ ਕਮਾਈ ਠੱਗ ਲੋਕ ਮੁਫਤ ਵਿੱਚ ਨਾ ਛਕ ਜਾਣ, ਕਿਉਂਕਿ ਅੱਗੇ ਵੀ ਬਹੁਤ ਸਾਰੇ ਲੋਕਾਂ ਨਾਲ ਲੋਟਰੀ ਦੇ ਨਾਂ ਤੇ, ਕਮੇਟੀਆਂ ਦੇ ਨਾਂ ਤੇ, ਮੋਬਾਈਲ ਨੰਬਰ ਦੇ ਨਾਂ ਤੇ ਠੱਗੀਆਂ ਵੱਜੀਆਂ, ਇੱਥੋਂ ਤੱਕ ਕਿ ਟਾਵਰਾਂ ਦੇ ਨਾਂ ਤੇ ਵੀ ਠੱਗੀਆਂ ਵੱਜੀਆਂ। ਬਹੁਤ ਸਾਰੇ ਲੋਕਾਂ ਦੀ ਲੁੱਟ ਖਸੁੱਟ ਹੋਈ ਆ। ਹੁਣ ਨਵੀਂ ਲੁੱਟ ਖਸੁੱਟ ਸ਼ੁਰੂ ਹੋਣ ਵਾਲੀ ਹੈ ਤੇ ਆਓ ਆਪਾਂ ਇਹਦੇ ਪ੍ਰਤੀ ਸੁਚੇਤ ਹੋਈਏ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਮੀਆਂ ਉਮਰਾਂ ਕਰਨ।